ਅਸਤਰ ਵਾਲਾ, ਅਸਤਰ ਵਾਲਾ ਟਰੈਕਟਰ ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ ਆਹ ਟਰੈਕਟਰ ਨੂੰ ਅਸਤਰ ਦਾ ਖਿਤਾਬ ਮਿਲਿਆ ਹੋਇਆ। ਦੂਜੇ ਪਾਸੇ ਜਿਹੜਾ ਟਰੈਕਟਰ ਆ, ਇਹਦਾ ਭਾਵਦੀਨ ਪਿੰਡ ਆ, ਸਿਰਸੇ ਜ਼ਿਲ੍ਹੇ ਦਾ, ਮੰਗਾਲੇ ਦੇ ਏਰੀਏ ਦਾ। ਇਹ ਕਹਿੰਦੇ ਹੈਪੀ ਪੰਨੂ ਆ, ਇੱਕ ਪਾਸੇ ਗੱਗੀ ਬਾਂਸਰਾ, ਇੱਕ ਪਾਸੇ ਹੈਪੀ ਪੰਨੂ ਮੇਰੇ ਵੀਰੋ। ਔਰ ਦੂਜੇ ਬੰਨੇ ਆਪਾਂ ਦੇਖੀਏ ਜੱਗਾ ਜੀ, ਮਾਨ ਸਨਮਾਨਾਂ ਦੇ ਸਿਲਸਿਲੇ ਉਹ ਵੀ ਜਾਰੀ
ਹੈਲੋ, ਬਾਲਾ ਗੱਡੀ ਦੇ ਵਿੱਚ ਰਹਿ ਜਾਵੇ ਜੀ, ਬਾਲਾ ਬੇਨਤੀ ਹੈ ਗੱਡੀ ਦੇ ਵਿੱਚ ਚਲਿਆ ਜਾਵੇ। ਲਾਓ ਸਾਹਮਣੇ, ਐਨ ਕਹਿੰਦੇ ਆਓ ਛੱਲੇ ਬਣ ਬਣ ਨਿਕਲਦੇ ਆ। ਇਹ ਗੱਗੀ ਬਾਂਸਰਾ ਮੇਰੇ ਵੀਰੋ, ਅਸਤਰ ਦੇ ਨਾਲ ਜਾਣਿਆ ਜਾਂਦਾ। ਆਓ ਗੱਗੀ ਬਾਂਸਰਾ ਮੁੰਡਾ ਕਹਿੰਦੇ ਛੱਲੇ ਬਣਾਉਂਦਾ, ਆਓ ਛੱਲੇ ਬਣਾਉਂਦਾ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਲੱਗਿਆ ਹੋਇਆ ਪੂਰਾ ਜ਼ੋਰ ਆ।
ਆਓ ਟਰਾਲੀ ਖਿੱਚ ਮੁਕਾਬਲਿਆਂ 'ਚ ਪਰਲੇ ਟਰੈਕਟਰ ਨੂੰ ਅਸਤਰ ਦਾ ਖਿਤਾਬ ਮਿਲਿਆ ਹੋਇਆ। ਪਰ ਕਹਿੰਦੇ ਇਹ ਕਾਰਤੂਸ ਗਰੁੱਪ ਦੇ ਬੈਨਰ ਹੇਠ ਖੇਡਦਾ ਮੇਰੇ ਮਿੱਤਰੋ। ਉਧਰ ਭਾਵਦੀਨ ਵਾਲਾ ਹੈਪੀ ਪੰਨੂ ਆ, ਦੋਨੇ ਸੋਨਾਲੀਕਾ ਕੰਪਨੀ ਦੇ ਟਰੈਕਟਰ ਨੇ। ਇਹ ਕਹਿੰਦੇ ਹੁਸ਼ਿਆਰਪੁਰ, ਪੰਜਾਬ, ਨਸਰਾਲੇ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਣਦੇ ਨੇ ਮੇਰੇ ਵੀਰੋ, ਉੱਥੇ ਬਣਦੇ ਆ ਸੋਨਾਲੀਕਾ। ਪਰ ਜੱਗਿਆ, ਅੱਜ ਗਰਾਊਂਡ 'ਚ ਕੀ ਬਣ ਰਿਹਾ?
ਆਹ ਗਰਾਊਂਡ 'ਚ ਕਹਿੰਦੇ ਗੱਗੀ ਬਾਂਸਰਾ ਛੱਲੇ ਬਣਾ ਰਿਹਾ, ਆਹ ਛੱਲੇ ਬਣਾ ਰਿਹਾ।
ਗਰਾਊਂਡ 'ਚ ਚਾਕਰ ਜੁੰਡਾ ਬਣ ਰਿਹਾ ਮੇਰੇ ਮਿੱਤਰੋ, ਉਹ ਗਰਾਊਂਡ 'ਚ ਚਾਕਰ ਜੁੰਡਾ ਬਣ ਰਿਹਾ। ਪਰ ਦੇਖੋ ਨਜ਼ਾਰਾ।
ਰਾਣਾ ਖੁੰਡ ਕਹਿੰਦੇ ਮੰਤਰੀ ਆਇਆ ਹੋਇਆ ਹੈ। ਆਓ ਵੱਡਾ ਧੰਨ ਵਾਲਾ ਰਾਣਾ ਖੁੰਡ ਹੈ ਮੰਤਰੀ। ਲਓ ਮੈਦਾਨ ਦੇ ਵਿੱਚ ਆਓ ਗੱਗੀਆ, ਗੱਗੀਆ, ਗੱਗੀਆ। ਓਏ ਕਮਾਲ ਕਰਨੀ ਪੈਣੀ ਆ ਮੁੰਡਿਆ। ਗੇਰ ਗੂਰ ਜੇ ਪਾ ਲਾ, ਓਏ ਗੇਰ ਗੂਰ ਜੇ ਪਾ ਲਾ, ਗੱਲ ਤਾਂ ਬਣਨੀ ਆ, ਆਓ ਗੱਲ ਤਾਂ ਬਣਨੀ ਆ। ਆਓ ਵੇਖੋ ਮੈਦਾਨ ਦੇ ਵਿੱਚ। ਐਨ ਕਹਿੰਦੇ ਲੱਗਿਆ ਹੋਇਆ ਜ਼ੋਰ ਕਿ ਮੁੜਕੋ ਮੁੜਕੀ ਹੋ ਗਿਆ, ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ, ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਉਹ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਉਹ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਉਹ ਅਸਤਰ ਵਾਲਿਆ ਕਰ ਕਮਾਲ, ਭਾਵਦੀਨ ਵਾਲੇ ਨੇ ਚੱਕਤੀ ਰੇਸ।
ਆਓ ਲਾਡੀ, ਆਓ ਲਾਡੀ ਬਾਈ, ਉਧਰ ਪ੍ਰਗਟ ਆ, ਆਸਟ੍ਰੇਲੀਆ ਤੋਂ ਲਾਈਵ ਜੁੜਿਆ ਹੋਇਆ, ਉਹਦਾ ਵੀ ਕਹਿੰਦੇ ਹੈਪੀ ਬਰਥਡੇ ਆ, ਕਿ ਤੈਨੂੰ ਹੈਪੀ ਬਰਥਡੇ ਯਾਰਾ ਓਏ, ਮਹਿੰਗੇ ਮੁੱਲ ਦੀ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਮਹਿੰਗੇ ਮੁੱਲ ਦੀ ਜਾਨ ਤੇਰੀ। ਆਓ ਕਹਿੰਦੇ ਵੱਡਾ ਧੰਨਵਾਦ ਆ ਪ੍ਰਗਟ ਵੀਰ ਦਾ, ਆਸਟ੍ਰੇਲੀਆ ਤੋਂ ਲਾਈਵ ਜੁੜਿਆ ਹੋਇਆ। ਪਰ ਦੂਜੇ ਪਾਸੇ ਆਓ ਵੇਖੋ, ਹੋਈ ਪਈ ਆ ਕਮਾਲ ਮੇਰੇ ਮਿੱਤਰੋ, ਕਿ ਕਮਾਲ ਹੋਈ ਪਈ ਆ। ਆਹ ਦੁਨੀਆ ਟਰੈਕਟਰ ਟੋਚਨਾਂ ਤੇ
ਸਵਾਲ ਹੋਈ ਪਈ ਆ। ਓਏ ਪਿਛਲੇ ਸਾਲ ਜੱਗਿਆ 10 ਫਰਵਰੀ ਨੂੰ ਆ ਅਸਤਰ ਵਾਲੇ ਮੁੰਡੇ ਦਾ ਕਹਿੰਦੇ ਜਿਹਦਾ ਸਾਰਿਆਂ ਨੂੰ ਇੰਤਜ਼ਾਰ ਹੁੰਦਾ, ਕਹਿੰਦੇ ਵਿਆਹ ਵਾਲਾ ਦਿਨ ਸੀਗਾ। ਪਿਛਲੇ ਸਾਲ 10 ਫਰਵਰੀ ਨੂੰ ਮੈਥੋਂ ਨਹੀਂ ਪਹੁੰਚਿਆ ਗਿਆ, ਕਿਉਂਕਿ ਮੈਂ ਤਾਂ ਇੱਥੇ ਮੇਲਾ ਨਿਬੇੜ ਕੇ ਗਿਆ ਸੀਗਾ। ਇਹ ਮੁੰਡੇ ਦਾ ਕਹਿੰਦੇ ਉਦਣੇ ਸੀ ਤੇ ਪਿਛਲੇ ਆ ਜਿਹੜੀ 10 ਫਰਵਰੀ ਲੰਘ ਕੇ ਗਈ ਆ, ਇਹਦੀ ਹੈਪੀ ਮੈਰਿਜ ਐਨਵਰਸਰੀ ਰਹੀ ਆ।
ਆਓ ਹੈਪੀ ਮੈਰਿਜ ਰਹੀ ਆ ਕਹਿੰਦੇ ਮੇਰੇ ਵੀਰੋ।
ਕਰ ਓਏ ਮੁੰਡਿਆ ਗੱਲ।
ਤਾਰਾ ਨੰਬਰ 6055 ਛੇਤੀ ਲਿਆਓ ਬਈ।
ਅਤੇ ਟੇਢੀ ਪੱਗ ਪ੍ਰੋਡਕਸ਼ਨ ਵਾਲਾ ਹਾਫ ਪੱਪ ਤੇ ਐਂਗਲ ਲੈ ਕੇ ਜਿਹੜੀ ਮੂਵੀ ਬਣਾ ਰਿਹਾ, ਉਹਦਾ ਵੀ ਧੰਨਵਾਦ ਕਰਦੇ ਆ। ਹਾਫ ਪੱਪ ਐਂਗਲ ਕਹਿੰਦੇ ਨੇ ਇਹਨੂੰ, ਇਹ ਐਂਗਲ ਨੂੰ ਹਾਫ ਪੱਪ ਬੋਲਦੇ ਆ ਮੇਰੇ ਮਿੱਤਰੋ। ਪਰ ਦੂਜੇ ਪਾਸੇ ਦੇਖੀਏ, ਆ ਮੁੰਡਾ ਮੋੜਦਾ ਜਾ ਰਿਹਾ ਅਸਤਰ ਵਾਲਾ, ਅਸਤਰ ਵਾਲਾ ਟਰੈਕਟਰ ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ ਆਹ ਟਰੈਕਟਰ ਨੂੰ ਅਸਤਰ ਦਾ ਖਿਤਾਬ ਮਿਲਿਆ ਹੋਇਆ। ਪਰ ਦੂਜੇ ਪਾਸੇ ਉਹ ਟਰੈਕਟਰ ਟੋਚਨਾਂ ਦੇ ਵਿੱਚ ਉਹ ਕਹਿੰਦੇ ਭਾਗਦੀ ਵਾਲਾ ਹੈਪੀ ਪੰਨੂ ਆ, ਹੈਪੀ ਪੰਨੂ ਆ ਮਿੱਤਰਾ ਜੱਗਿਆ, ਹੈਪੀ ਪੰਨੂ ਆ।
ਆਓ ਹੈਪੀ ਪੰਨੂ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਲਓ ਦੇਖੋ, ਇਸ ਵੇਲੇ ਕਹਿੰਦੇ ਲੱਗਦਾ ਹੋਇਆ ਪੂਰਾ ਜ਼ੋਰ ਆ। ਆਓ ਗੱਗੀ ਬੰਸਰਾ ਮੇਰੇ ਵੀਰੋ, ਅਸਤਰ ਇਸ ਵੇਲੇ ਮੈਦਾਨ ਦੇ ਵਿੱਚ ਐਨ ਕਹਿੰਦੇ ਖਿੱਚਾ ਧੂਹ ਦੇ ਦੌਰ ਜਾਰੀ ਨੇ। ਆਓ ਬੱਲੇ ਬੱਲੇ ਹੋਈ ਪਈ ਆ ਖੇਡ ਦੇ ਮੈਦਾਨ ਦੇ ਵਿੱਚ, ਪਰ ਕਹਿੰਦੇ ਇੱਥੇ ਆ ਕੇ ਆਹ ਕੁੰਡੀ ਅੜ ਜਾਂਦੀ ਆ, ਇੱਥੇ ਆ ਕੇ ਕੁੰਡੀ ਅੜ ਜਾਂਦੀ ਆ, ਗੱਲਾਂ ਹੋਰ ਹੋਰ ਤੋਂ ਹੋਰ ਹੋ ਜਾਂਦੀਆਂ ਨੇ। ਪਰ ਹੋਈ ਪਈ ਆ ਕਮਾਲ, ਵੇਖੋ, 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 ਆਹ ਦੇਖੋ, ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਐਨ ਕਹਿੰਦੇ ਜ਼ੋਰ ਲੱਗਿਆ ਹੋਇਆ ਹੈ। ਆਓ ਸਾਹਮਣੇ ਕਾਰਤੂਸ ਵਾਲਿਆ, ਇਹ ਕਾਰਤੂਸ ਵਾਲਿਆ, ਗੱਲ ਬਣਾਉਣੀ ਪੈਣੀ ਹੈ, ਆਓ ਗੱਲ ਬਣਾਉਣੀ ਪੈਣੀ ਹੈ, ਪਰ ਆਓ ਵੇਖੋ।
ਓਏ ਟਾਸ ਪੈਣੀ ਆ, ਕਹਿੰਦੇ ਟਾਸ ਪੈਣੀ ਆ ਮੇਰੇ ਮਿੱਤਰੋ। ਲਓ ਦੇਖੋ, ਐਨ ਕਹਿਣ ਕਹਿੰਦੇ ਤਾਲ ਸਾਊਂਡ ਵਾਲੇ ਨੇ ਇੱਥੋਂ ਕਮਾਲ ਕੀਤੀ ਹੈ। ਅਸਤਰ ਟਰੈਕਟਰ ਗਰਾਊਂਡ ਵਿੱਚ ਅਸਤਰ ਬਣ ਕੇ ਚੱਲ ਗਿਆ ਤੇ ਨਾਲ ਹੀ ਵੀਰ ਨੇ ਜਿਹੜਾ ਉਹ ਨਗਮਾ ਵੀ ਅਸਤਰ ਵਾਲੀ ਲਾਇਆ ਗਾ। ਇਹ ਕਹਿੰਦੇ ਅਸਤਰ ਹੈ, ਇਸ ਵੇਲੇ ਅਸਤਰ ਜਿੱਤ ਗਿਆ ਮੇਰੇ ਵੀਰੋ।